ਕਹਿੰਦੇ ਆ ਕਿ ਬੰਦੇ ਦਾ ਮਨ ਬੇਈਮਾਨ ਹੈ, ਇਸ ਦਾ ਕੁਝ ਵੀ ਪਤਾ ਨਹੀਂ ਕਿ ਇਹ ਕਿਸ ਸਮੇਂ ਬਦਲ ਜਾਵੇ, ਕਿਸ ਲਈ ਕੀ ਕਰ ਦੇਵੇ, ਕਿਸ ਦਾ ਕਿੱਡਾ ਵੱਡਾ ਨੁਕਸਾਨ ਕਰ ਦੇਵੇ। ਇਸ ਉੱਪਰ ਕੋਈ ਵੀ ਵਿਸ਼ਵਾਸ ਨਹੀਂ। ਕਈ ਵਾਰ ਤਾਂ ਬੜੀ ਪੁਰਾਣੀ ਯਾਰੀ ਹੁੰਦੀ ਹੈ ਤੇ ਉਸ ਨਾਲ ਵੀ ਇਹ ਮਨ ਯਾਰ ਮਾਰ ਕਰਵਾ ਦਿੰਦਾ ਹੈ। ਕਈ ਵਾਰ ਬੰਦੇ ਨੂੰ ਮਿਲੇ ਨੂੰ ਕੁਝ ਸਮਾਂ ਹੀ ਹੋਇਆ ਹੁੰਦਾ ਹੈ, ਉਸ ਲਈ ਇਹ ਮਨ ਜਾਨ ਤੱਕ ਵੀ ਕੁਰਬਾਨ ਕਰਵਾ ਦਿੰਦਾ ਹੈ। ਜਾਣੀ ਇਸ ਦੇ ਉੱਤੇ ਕੋਈ ਵੀ ਯਕੀਨ ਨਹੀਂ ਕੀਤਾ ਜਾ ਸਕਦਾ, ਇਸ ਉੱਪਰ ਕੋਈ ਵੀ ਘਮੰਡ ਨਹੀਂ ਕੀਤਾ ਜਾ ਸਕਦਾ ਕਿ ਐਦਾਂ ਨਹੀਂ ਹੋ ਸਕਦਾ, ਐਦਾਂ ਮੈਂ ਨਹੀਂ ਕਰ ਸਕਦਾ। ਇਹ ਮਨ ਕਿਸੇ ਤੋਂ ਕੁਝ ਵੀ ਕਰਵਾ ਸਕਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਬੰਦੇ ਦੇ ਨਾਲ ਉਹ ਧੋਖਾ ਹੁੰਦਾ ਹੈ, ਉਹ ਧੋਖਾ ਕਰਦਾ ਹੈ ਜਿਸ ਉੱਪਰ ਸ਼ਾਇਦ ਉਸ ਨੇ ਕਦੇ ਵੀ ਨਹੀਂ ਸੋਚਿਆ ਹੋਵੇਗਾ ਕਿ ਇਹ ਬੰਦਾ ਮੇਰੀ ਜਾਨ ਦਾ ਦੁਸ਼ਮਣ ਬਣ ਸਕਦਾ ਹੈ। ਪਰ ਆਖਰ ਉਹ ਹੁੰਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਇੱਕ ਕਤਲ ਹੁੰਦਾ ਹੈ ਤੇ ਫਿਰ ਜਦੋਂ ਕਤਲ ਦਾ ਰਾਜ ਖੁੱਲ੍ਹਦਾ ਹੈ ਤਾਂ ਸਭ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜਨਪਦ ਸਿਧਾਰਥ ਨਗਰ, ਇਸ ਦੇ ਅਧੀਨ ਪੈਂਦਾ ਥਾਣਾ ਦੇਬਰੂਆ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਨਜ਼ਰਗੜ੍ਹਵਾ। ਇੱਥੋਂ ਦਾ ਰਹਿਣ ਵਾਲਾ ਕੰਨਨ ਤੇ ਇਸ ਦੀ ਪਤਨੀ ਸੰਗੀਤਾ। ਕੰਨਨ ਅਤੇ ਸੰਗੀਤਾ ਅਠਾਰਾਂ ਸਾਲ ਪਹਿਲਾਂ ਮਿਲੇ ਸੀ ਦਿੱਲੀ ਦੇ ਵਿੱਚ ਤੇ ਉਸ ਤੋਂ ਬਾਅਦ ਇਹਨਾਂ ਦਾ ਪਿਆਰ ਹੋ ਜਾਂਦਾ ਹੈ। ਪਿਆਰ ਇੱਥੇ ਤੱਕ ਹੋ ਜਾਂਦਾ ਹੈ ਕਿ ਇਹ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲੈਂਦੇ ਆ। ਅਠਾਰਾਂ ਸਾਲ ਪਿਆਰ ਨੂੰ ਹੋ ਗਏ ਸੀ ਤੇ ਸਤਾਰਾਂ ਸਾਲ ਇਹਨਾਂ ਦੀ ਸ਼ਾਦੀ ਨੂੰ ਹੋ ਗਏ ਸੀ, ਇਹਨਾਂ ਦੀ ਮੈਰਿਜ ਨੂੰ ਹੋ ਗਏ ਸੀ। ਸਭ ਕੁਝ ਬੜਾ ਵਧੀਆ ਚੱਲਦਾ ਸੀ, ਜ਼ਿੰਦਗੀ ਬੜੀ ਚੰਗੀ ਚੱਲ ਰਹੀ ਸੀ, ਪਰ ਅਚਾਨਕ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਕੰਨਨ ਘਰੋਂ ਲਾਪਤਾ ਹੋ ਜਾਂਦਾ ਹੈ। ਹੁਣ ਸੰਗੀਤਾ ਬੜੀ ਪਰੇਸ਼ਾਨ ਹੁੰਦੀ ਹੈ, ਉਹ ਇੱਧਰ ਉੱਧਰ ਉਸ ਦੀ ਤਲਾਸ਼ ਕਰਦੀ ਹੈ, ਆਸੇ-ਪਾਸਿਓਂ ਪਤਾ ਕੀਤਾ ਜਾਂਦਾ ਹੈ, ਰਿਸ਼ਤੇਦਾਰੀਆਂ ਦੇ ਵਿੱਚੋਂ ਪਤਾ ਕੀਤਾ ਜਾਂਦਾ ਹੈ, ਪਰ ਕੰਨਨ ਦਾ ਕੁਝ ਵੀ ਪਤਾ ਨਹੀਂ ਲੱਗਦਾ। ਆਖਰ ਪਰੇਸ਼ਾਨ ਹੋ ਕੇ ਸੰਗੀਤਾ ਪੰਜ ਜੂਨ ਦੋ ਹਜ਼ਾਰ ਪੱਚੀ ਨੂੰ ਥਾਣੇ ਜਾਂਦੀ ਹੈ। ਦੇਬਰੂਆ ਥਾਣੇ ਦੇ ਵਿੱਚ ਜਾ ਕੇ ਕੰਨਨ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੀ ਹੈ। ਬੜੀ ਪਰੇਸ਼ਾਨ ਹੁੰਦੀ ਹੈ ਤੇ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ ਕਿ ਮੇਰੇ ਪਤੀ ਨੂੰ ਕਿਰਪਾ ਕਰਕੇ ਤਲਾਸ਼ ਕਰੋ। ਉਹ ਦੋ ਜੂਨ ਦੋ ਹਜ਼ਾਰ ਪੱਚੀ ਦਾ ਘਰੋਂ ਗਿਆ ਹੋਇਆ, ਪਰ ਉਹ ਵਾਪਸ ਨਹੀਂ ਆਇਆ। ਹੁਣ ਪੁਲਿਸ ਉਸ ਦੀ ਤਲਾਸ਼ ਕਰਦੀ ਹੈ।
ਪਰ ਕੰਨਨ ਨਹੀਂ ਮਿਲਦਾ। ਆਖਰ ਨੌਂ ਜੂਨ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਜੋ ਕੰਨਨ ਦਾ ਭਰਾ ਹੁੰਦਾ ਹੈ ਬਾਬੂ ਲਾਲ, ਉਹ ਥਾਣੇ ਦੇ ਵਿੱਚ ਜਾਂਦਾ ਹੈ ਤੇ ਉਹ ਪੁਲਿਸ ਨੂੰ ਕਹਿੰਦਾ ਹੈ ਕਿ ਤੁਹਾਨੂੰ ਕੰਨਨ ਨਹੀਂ ਮਿਲੇਗਾ, ਮੈਨੂੰ ਪੱਕਾ ਯਕੀਨ ਹੈ ਜੋ ਮੇਰੀ ਭਰਜਾਈ ਹੈ ਸੰਗੀਤਾ, ਉਸ ਨੇ ਹੀ ਕੰਨਨ ਨੂੰ ਲਾਪਤਾ ਕੀਤਾ ਹੈ, ਕਿਉਂਕਿ ਦੋ ਜੂਨ ਦੋ ਹਜ਼ਾਰ ਪੱਚੀ ਨੂੰ ਕੰਨਨ ਉਸ ਦੇ ਨਾਲ ਘਰੋਂ ਗਿਆ ਸੀ। ਜਦੋਂ ਇਹ ਗੱਲ ਪੁਲਿਸ ਵਾਲੇ ਸੁਣਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਨੇ। ਹੁਣ ਸੰਗੀਤਾ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤੇ ਉਸ ਦੇ ਵਿੱਚ ਇੱਕ ਨੰਬਰ ਆਉਂਦਾ ਹੈ ਅਨਿਲ ਦਾ, ਜਿਸ ਉੱਪਰ ਉਸ ਨੇ ਬੜੀਆਂ ਜ਼ਿਆਦਾ ਗੱਲਾਂ ਕੀਤੀਆਂ ਹੋਈਆਂ ਸੀ, ਲੰਬੀਆਂ ਲੰਬੀਆਂ ਗੱਲਾਂ, ਕਈ ਘੰਟੇ ਗੱਲਾਂ ਕੀਤੀਆਂ ਹੋਈਆਂ ਸੀ, ਕਾਫੀ ਲੰਮੇ ਸਮੇਂ ਤੋਂ ਇਸ ਉੱਪਰ ਉਹ ਗੱਲਾਂ ਕਰ ਰਹੀ ਸੀ। ਤਾਂ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਸ ਪਿੱਛੇ ਇਹਨਾਂ ਦੋਨਾਂ ਦੀ ਹੀ ਸਾਜ਼ਿਸ਼ ਹੈ। ਤਾਂ ਹੁਣ ਪੁਲਿਸ ਸੰਗੀਤਾ ਅਤੇ ਅਨਿਲ ਦੋਨਾਂ ਨੂੰ ਪੁੱਛਗਿੱਛ ਲਈ ਬੁਲਾਉਂਦੀ ਹੈ। ਅਨਿਲ ਬਲਰਾਮਪੁਰ ਦਾ ਰਹਿਣ ਵਾਲਾ ਸੀ। ਤਾਂ ਹੁਣ ਦੋਨਾਂ ਨੂੰ ਜਦੋਂ ਬੁਲਾਇਆ ਜਾਂਦਾ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪਰ ਜਦੋਂ ਪੁਲਿਸ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਫਿਰ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ ਉਹ ਬੜੀ ਹੀ ਭਿਆਨਕ ਸੀ। ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਕੰਨਨ ਦੀ ਹੱਤਿਆ ਕੀਤੀ ਹੈ। ਪਰ ਪੁਲਿਸ ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਇਹਨਾਂ ਨੇ ਕੰਨਨ ਦੀ ਹੱਤਿਆ ਕਿਉਂ ਕੀਤੀ ਹੈ। ਪਤਾ ਲੱਗਦਾ ਹੈ ਕਿ ਜੋ ਅਨਿਲ ਹੁੰਦਾ ਹੈ ਉਹ ਲਗਭਗ ਦੋ ਸਾਲ ਪਹਿਲਾਂ ਟ੍ਰੇਨ ਦੇ ਵਿੱਚ ਜਦੋਂ ਸੰਗੀਤਾ ਅਤੇ ਕੰਨਨ ਦੋਨੋਂ ਦਿੱਲੀ ਜਾ ਰਹੇ ਸੀ, ਉਹ ਸੰਗੀਤਾ ਨੂੰ ਮਿਲਦਾ ਹੈ ਤੇ ਇਹਨਾਂ ਦੀਆਂ ਅੱਖਾਂ ਚਾਰ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਆਪਣਾ ਨੰਬਰ ਦੇ ਦਿੰਦੇ ਨੇ। ਹੁਣ ਗੱਲਾਂ ਹੋਣ ਲੱਗਦੀਆਂ ਨੇ, ਪਿਆਰ ਪੈ ਜਾਂਦਾ ਹੈ ਤੇ ਹੁਣ ਇਹਨਾਂ ਨੂੰ ਲੱਗਦਾ ਸੀ ਕਿ ਆਪਾਂ ਕਿਵੇਂ ਮਿਲੀਏ। ਤਾਂ ਹੁਣ ਇਹ ਇਹਦਾ ਵੀ ਜੁਗਾੜ ਕਰਦੇ ਨੇ। ਜੋ ਸੰਗੀਤਾ ਹੁੰਦੀ ਹੈ ਉਹ ਕਹਿੰਦੀ ਹੈ ਕਿ ਅਨਿਲ ਮੇਰੀ ਭੂਆ ਦਾ ਮੁੰਡਾ ਹੈ। ਹੁਣ ਅਨਿਲ ਸੰਗੀਤਾ ਦੇ ਘਰ ਵੀ ਆਉਣ ਲੱਗ ਗਿਆ ਸੀ, ਹੁਣ ਇਹ ਘਰ ਵੀ ਮਿਲ ਲੈਂਦੇ ਸੀ। ਸਮਾਂ ਲੰਘਦਾ ਹੈ, ਪਰ ਹੁਣ ਇਹਨਾਂ ਨੂੰ ਲੱਗ ਰਿਹਾ ਸੀ ਕਿ ਜੋ ਕੰਨਨ ਹੈ ਉਹ ਇਹਨਾਂ ਦੇ ਰਾਹ ਦਾ ਰੋੜਾ ਗਾ, ਕਿਉਂ ਨਾ ਜੇ ਇਸ ਨੂੰ ਖਤਮ ਕਰ ਦਈਏ ਤਾਂ ਫਿਰ ਆਪਾਂ ਨੂੰ ਰੋਕਣ ਟੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ ਤੇ ਆਪਾਂ ਵਿਆਹ ਵੀ ਕਰਵਾ ਲਵਾਂਗੇ। ਹੁਣ ਇਹ ਪਲਾਨਿੰਗ ਕਰਦੇ ਨੇ। ਦੋ ਜੂਨ ਦੋ ਹਜ਼ਾਰ ਪੱਚੀ ਨੂੰ ਕੰਨਨ ਨੂੰ ਦਵਾਈ ਦਵਾਉਣ ਦੇ ਬਹਾਨੇ ਸੰਗੀਤਾ ਆਪਣੇ ਨਾਲ ਲੈ ਜਾਂਦੀ ਹੈ ਤੇ ਅੱਗੇ ਇਹਨਾਂ ਨੂੰ ਮਿਲਦਾ ਹੈ ਅਨਿਲ। ਅਨਿਲ ਆਪਣੇ ਮੋਟਰਸਾਈਕਲ ਤੇ ਹੁੰਦਾ ਹੈ। ਕੰਨਨ ਅਤੇ ਸੰਗੀਤਾ ਦੋਨੋਂ ਅਨਿਲ ਦੇ ਮੋਟਰਸਾਈਕਲ ਤੇ ਬਹਿੰਦੇ ਨੇ, ਬਲਰਾਮਪੁਰ ਚਲੇ ਜਾਂਦੇ ਨੇ ਤੇ ਉੱਥੇ ਇਹਨਾਂ ਨੇ ਮੌਕਾ ਦੇਖ ਕੇ ਜੋ ਕੰਨਨ ਹੁੰਦਾ ਉਸ ਨੂੰ ਕੋਈ ਜ਼ਹਿਰੀਲੀ ਚੀਜ਼ ਪਿਆ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਕੰਨਨ ਦੀ ਲਾਸ਼ ਨੂੰ ਉੱਥੇ ਨਜ਼ਦੀਕ ਹੀ ਰਾਪਤੀ ਨਦੀ ਹੁੰਦੀ ਹੈ, ਉਸ ਦੇ ਵਿੱਚ ਇਹ ਸੁੱਟ ਦਿੰਦੇ ਨੇ। ਸੁੱਟਣ ਤੋਂ ਬਾਅਦ ਇਹ ਵਾਪਸ ਆ ਜਾਂਦੇ ਨੇ ਤੇ ਜੋ ਸੰਗੀਤਾ ਹੁੰਦੀ ਹੈ, ਉਹ ਰੌਲਾ ਪਾ ਦਿੰਦੀ ਹੈ ਕਿ ਕੰਨਨ ਲਾਪਤਾ ਹੋ ਗਿਆ, ਕੰਨਨ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ, ਮੈਂ ਉਸ ਦੀ ਬੜੀ ਤਲਾਸ਼ ਕੀਤੀ ਹੈ। ਦੋ ਤਿੰਨ ਦਿਨ ਤਾਂ ਇਹ ਇਦਾਂ ਹੀ ਲੰਘਾ ਦਿੰਦੀ ਹੈ ਤੇ ਪੰਜ ਤਰੀਕ ਨੂੰ ਜਾ ਕੇ ਇਹ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੀ ਹੈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ ਕਦੇ ਵੀ ਨਹੀਂ ਲੁਕਦਾ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਜਦੋਂ ਫਿਰ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਸਾਰੀ ਕਹਾਣੀ ਸਾਹਮਣੇ ਆਈ ਤੇ ਫਿਰ ਪੁਲਿਸ ਇਹਨਾਂ ਉੱਪਰ ਕੇਸ ਦਰਜ ਕਰਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਅਦਾਲਤ ਦੇ ਵਿੱਚ ਇਹਨਾਂ ਉੱਪਰ ਕੇਸ ਚੱਲ ਰਿਹਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤੀ ਪਤਨੀ ਜਿਨ੍ਹਾਂ ਦੀ Love Marriage ਹੋਈ, ਅਠਾਰਾਂ ਸਾਲ ਲੰਘ ਗਏ। ਅਠਾਰਾਂ ਸਾਲ ਬਾਅਦ ਤਾਂ ਕੋਈ ਇਦਾਂ ਸੋਚ ਵੀ ਨਹੀਂ ਸਕਦਾ ਕਿ ਮੇਰਾ ਪਾਰਟਨਰ ਮੈਨੂੰ ਮਾਰ ਦੇਵੇਗਾ। ਹੋ ਸਕਦਾ ਕਿਸੇ ਦੀ ਕਿਸੇ ਨਾਲ ਅਟੈਚਮੈਂਟ ਹੋ ਜਾਵੇ, ਪਰ ਇਹ ਤਾਂ ਉਹ ਸੋਚ ਹੀ ਨਹੀਂ ਸਕਦਾ ਕਿ ਇਹ ਮੈਨੂੰ ਮੌਤ ਦੇ ਘਾਟ ਵੀ ਉਤਾਰ ਸਕਦਾ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮਨ ਹੈ, ਇਸ ਦਾ ਕੋਈ ਪਤਾ ਨਹੀਂ ਕਦੋਂ ਬੇਈਮਾਨ ਹੋ ਜੇ, ਕਦੋਂ ਕਿੱਡਾ ਵੱਡਾ ਕਾਂਡ ਕਰ ਦੇਵੇ, ਕਦੋਂ ਕਿਸ ਲਈ ਕਿੱਡੀ ਵੱਡੀ ਕੁਰਬਾਨੀ ਦੇ ਦੇਵੇ, ਇਸ ਦਾ ਕੁਝ ਵੀ ਨਹੀਂ ਪਤਾ। ਹਾਲਾਤ ਤੇ ਸਮਾਂ ਸਭ ਕੁਝ ਕਰਵਾ ਦਿੰਦਾ। ਜਿਵੇਂ ਇਸ ਕੇਸ ਦੇ ਵਿੱਚ ਅਠਾਰਾਂ ਸਾਲ ਦੇ ਪਿਆਰ ਨੂੰ ਠੁਕਰਾ ਕੇ ਸੰਗੀਤਾ ਨੇ ਆਪਣੇ ਪਤੀ ਨੂੰ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਬਾਡੀ ਰਿਕਵਰ ਕਰ ਲਈ ਤੇ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਸੁਣਾਈ ਜਾਂਦੀ ਹੈ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।